ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ 17। ਕੇਤੇ ਕੱਛ ਮੱਛ, ਕੇਤੇ ਉਨਕੋ ਕਰਤ ਭੱਛ, ਕੇਤੇ ਅੱਛ ਵੱਛ ਹੋਏ, ਸਪੱਛ ਉਡ ਜਾਹੇਂਗੇ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਕਿਤਨੇ ਹੀ ਕੱਛ ਨੇ, ਕੱਛ ਦਾ ਅਰਥ ਹੈ ਕੱਛੂ ਕੁੰਮੇ, ਅਤੇ ਕਿਤਨੇ ਹੀ ਮੱਛ ਨੇ, ਮੱਛ ਦਾ ਅਰਥ ਹੈ ਮਛਲੀਆਂ। ਕਿਤਨੀਆਂ ਹੀ ਮਛਲੀਆਂ ਨੇ ਤੇ ਕਿਤਨੇ ਹੀ ਕੱਛੂ ਕੁੰਮੇ ਨੇ ਅਤੇ ਕਿਤਨੇ ਹੀ ਉਹਨਾਂ ਨੂੰ ਖਾਣ ਵਾਲੇ ਨੇ। ਇੱਥੇ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ ਕਿ ਉਹਨਾਂ ਮੱਛੀਆਂ ਨੂੰ ਖਾਣ ਵਾਲੇ ਪਤਾ ਨਹੀਂ ਕਿਤਨੇ ਹੀ ਨੇ, ਜਿਨ੍ਹਾਂ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਅਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਪਤਾ ਨਹੀਂ ਕਿਤਨੇ ਕੁ ਗਰੁੜ ਵਰਗੇ ਪੰਛੀ ਨੇ, ਅਨਲ ਵਰਗੇ ਪੰਛੀ ਨੇ, ਜੋ ਖੰਭਾਂ ਨਾਲ ਆਕਾਸ਼ ਵਿੱਚ ਉੱਡ ਜਾਣਗੇ। ਇਹਨਾਂ ਦਾ ਅੰਤ ਹੀ ਕੋਈ ਨਹੀਂ, ਇਹਨਾਂ ਦੀ ਗਿਣਤੀ ਹੀ ਨਹੀਂ ਕੀਤੀ ਜਾ ਸਕਦੀ। ਪਤਾ ਨਹੀਂ ਕਿਤਨੇ ਕੁ ਗਰੁੜ ਵਰਗੇ ਪੰਛੀ ਨੇ, ਅਨਲ ਵਰਗੇ ਪੰਛੀ ਨੇ, ਜੋ ਆਪਣੇ ਖੰਭਾਂ ਨਾਲ ਆਕਾਸ਼ ਵਿੱਚ ਉਡਾਰੀਆਂ ਮਾਰਦੇ ਨੇ, ਇਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕੇਤੇ ਨਭ ਬੀਰ ਅੱਛ, ਪੱਛ ਕੋ ਕਰੇਂਗੇ ਭੱਛ, ਕੇਤੇ ਪ੍ਰਤੱਛ ਹੋਏ, ਪਚਾਏ ਖਾਏ ਜਾਹੇਂਗੇ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਆਕਾਸ਼ ਵਿੱਚ ਗਰੁੜ ਅਤੇ ਅਨਲ ਵਰਗੇ ਪੰਛੀ ਪਤਾ ਨਹੀਂ ਕਿੰਨਿਆਂ ਪੰਛੀਆਂ ਦਾ ਭਕਸ਼ਣ ਕਰਨਗੇ, ਅਰਥਾਤ ਉਹਨਾਂ ਨੂੰ ਮਾਰ ਕੇ ਖਾ ਜਾਣਗੇ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਅਤੇ ਫਿਰ ਕਿਤਨੇ ਹੀ ਪ੍ਰਗਟ ਹੋ ਕੇ ਇਹਨਾਂ ਨੂੰ ਮਾਰ ਕੇ, ਪਚਾ ਕੇ ਖਾ ਜਾਣਗੇ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਕਹਿਣਾ ਚਾਹੁੰਦੇ ਨੇ, ਆਕਾਸ਼ ਵਿੱਚ ਜਿਵੇਂ ਛੋਟੇ ਪੰਛੀ ਹੁੰਦੇ ਨੇ, ਛੋਟੇ ਪੰਛੀ ਜਿਵੇਂ ਕਬੂਤਰ ਹੋਇਆ, ਕਾਂ ਹੋਇਆ, ਚਿੜੀ ਹੋਈ, ਕੋਇਲ ਹੋਈ, ਹੋਰ ਪੰਛੀ ਹੁੰਦੇ ਨੇ। ਜਿਹੜੇ ਵੱਡੇ ਪੰਛੀ ਨੇ, ਜਿਵੇਂ ਕਿ ਅਨਲ ਪੰਛੀ, ਗਰੁੜ ਪੰਛੀ, ਉਹ ਇਹਨਾਂ ਛੋਟੇ ਪੰਛੀਆਂ ਦਾ ਭਕਸ਼ਣ ਕਰਦੇ ਨੇ, ਮਤਲਬ ਕਿ ਇਹਨਾਂ ਦਾ ਸ਼ਿਕਾਰ ਕਰਕੇ ਇਹਨਾਂ ਨੂੰ ਖਾ ਜਾਂਦੇ ਨੇ। ਫਿਰ ਮਹਾਰਾਜ ਜੀ ਕਹਿੰਦੇ ਨੇ ਕਿ ਫਿਰ ਇਹਨਾਂ ਤੋਂ ਵੱਡੇ ਪੰਛੀ ਆਉਣਗੇ, ਮਤਲਬ ਕਿ ਅਨਲ ਤੋਂ ਵੱਡਾ ਪੰਛੀ, ਗਰੁੜ ਤੋਂ ਵੱਡਾ ਪੰਛੀ, ਫਿਰ ਉਹ ਇਹਨਾਂ ਨੂੰ ਮਾਰ ਕੇ ਖਾ ਜਾਣਗੇ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ।
ਜਲ ਕਹਾਂ ਥਲ ਕਹਾਂ ਗਗਨ ਕੇ, ਗਉਨ ਕਹਾਂ ਕਾਲ ਕੇ, ਬਨਾਏ ਸਭੇ ਕਾਲ ਹੀ ਚਬਾਹੇਂਗੇ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ ਕਿ ਜਲ ਵਾਸੀ, ਕੀ ਥਲ ਵਾਸੀ, ਕੀ ਆਕਾਸ਼ ਵਿੱਚ ਰਹਿਣ ਵਾਲੇ, ਆਕਾਸ਼ ਵਿੱਚ ਵਿਚਰਨ ਵਾਲੇ, ਇਹ ਸਾਰੇ ਕਾਲ ਤੋਂ ਪੈਦਾ ਹੋਏ ਨੇ ਤੇ ਅੰਤ ਵਿੱਚ ਮਹਾਰਾਜ ਕਹਿੰਦੇ ਕਾਲ ਵਿੱਚ ਹੀ ਸਮਾ ਜਾਣਗੇ। ਇੱਥੇ ਮਹਾਰਾਜ ਜੀ ਦੇ ਕਹਿਣ ਦਾ ਭਾਵ ਹੈ, ਜਿਵੇਂ ਕਿ ਜਲ ਵਿੱਚ ਰਹਿਣ ਵਾਲੇ ਜੀਵ, ਜੋ ਜਲ ਵਿੱਚ ਰਹਿੰਦੇ ਨੇ, ਮੱਛੀਆਂ, ਡੱਡੂ, ਜੋ ਜਲ ਜੀਵ ਨੇ ਸਾਰੇ, ਮਗਰਮੱਛ ਹੋਇਆ, ਇਹ ਸਾਰੇ ਜਲੀ ਜੀਵ ਨੇ, ਜਲ ਵਿੱਚ ਰਹਿਣ ਵਾਲੇ। ਤੇ ਥਲ ਉੱਤੇ ਰਹਿਣ ਵਾਲੇ ਜੀਵ, ਜਿਹੜੇ ਥਲ ਉੱਤੇ ਧਰਤੀ ਤੇ ਰਹਿੰਦੇ ਨੇ, ਤੇ ਆਕਾਸ਼ ਵਿੱਚ ਰਹਿਣ ਵਾਲੇ ਜੀਵ, ਕਈ ਜੀਵ ਅਜਿਹੇ ਨੇ, ਪੰਛੀ ਅਜਿਹੇ ਨੇ ਜੋ ਕਿ ਆਕਾਸ਼ ਵਿੱਚ ਉੱਡਦੇ ਨੇ ਤੇ ਉਹ ਆਕਾਸ਼ ਵਿੱਚ ਹੀ ਰਹਿੰਦੇ ਨੇ। ਇਹਨਾਂ ਸਾਰਿਆਂ ਦਾ ਇਹ ਕਾਲ ਤੋਂ ਪੈਦਾ ਹੋਏ ਨੇ ਤੇ ਮਹਾਰਾਜ ਜੀ ਕਹਿੰਦੇ ਕਾਲ ਵਿੱਚ ਹੀ ਸਮਾ ਜਾਣਗੇ। ਇਹਨਾਂ ਨੇ ਸਭ ਨੇ ਕਾਲ ਵਿੱਚ ਹੀ ਲੀਨ ਹੋ ਜਾਣਾ ਹੈ। ਤੇਜ ਜਿਉ ਅਤੇਜ ਮੇ, ਅਤੇਜ ਜੈਸੇ ਤੇਜ ਲੀਨ, ਤਾਹੀ ਤੇ ਉਪਜ ਸਭੇ, ਤਾਹੀ ਮੈਂ ਸਮਾਹੇਂਗੇ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਜਿਵੇਂ ਪ੍ਰਕਾਸ਼ ਅੰਧਕਾਰ ਵਿੱਚ ਅਤੇ ਅੰਧਕਾਰ ਪ੍ਰਕਾਸ਼ ਵਿੱਚ ਲੀਨ ਹੈ, ਉਸੇ ਤਰ੍ਹਾਂ ਸਭ ਉਸ ਤੋਂ ਪੈਦਾ ਹੋ ਕੇ ਉਸ ਪਰਮ ਸੱਤਾ ਪਰਮਾਤਮਾ ਵਿੱਚ ਸਮਾ ਜਾਣਗੇ, ਪਰਮਾਤਮਾ ਵਿੱਚ ਲੀਨ ਹੋ ਜਾਣਗੇ। ਇੱਥੇ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ, ਇਹ ਜੋ ਸਾਰੇ ਜੀਵ ਜੰਤੂ, ਇਹ ਜੋ ਪੈਦਾ ਹੋਏ ਨੇ, ਇਹ ਪਰਮਾਤਮਾ ਤੋਂ ਹੀ ਪੈਦਾ ਹੋਏ ਨੇ। ਇਹਨਾਂ ਨੂੰ ਬਣਾਉਣ ਵਾਲਾ, ਇਹਨਾਂ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਹੀ ਹੈ ਤੇ ਅਖੀਰ ਨੂੰ ਸਾਰੇ ਫਿਰ ਪਰਮਾਤਮਾ ਵਿੱਚ ਹੀ ਸਮਾ ਜਾਣਗੇ, ਪਰਮਾਤਮਾ ਵਿੱਚ ਹੀ ਲੀਨ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।